ਤੁਸੀਂ ਤਸਵੀਰਾਂ ਮੰਡੀ ਰੋੜਾਂ ਵਾਲੀਆਂ ਦੇਖ ਰਹੇ ਹੋ, ਦੇਖ ਰਹੇ ਹੋ ਵੀ ਬਾਰਿਸ਼ ਜਿਹੜੀ ਕਾਫੀ ਵੱਡੇ ਪੱਧਰ ਤੇ ਹੋ ਰਹੀ ਹੈ। ਸੋ ਇਹ ਤਸਵੀਰਾਂ ਮੰਡੀ ਰੋੜਾਂ ਵਾਲੀ ਦੇ ਖੁੜੰਜ ਰੋਡ ਦੀਆਂ, ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰਾਂ ਦੇ ਵਿੱਚ ਜਿਹੜਾ ਪਾਣੀ ਵਾਧੂ ਹੋ ਚੁੱਕਿਆ ਹੈ। ਤੁਹਾਨੂੰ ਦੂਰ ਤੱਕ ਪਾਣੀ ਹੀ ਜਿਹੜਾ ਦਿਖਾਈ ਦੇ ਰਿਹਾ। ਜਿੰਨੀ ਕੁ ਬਾਰਿਸ਼ ਹੋ ਗਈ ਹੈ ਕਿ ਬਾਜ਼ਾਰਾਂ ਦੇ ਵਿੱਚ ਜਿਹੜਾ ਪਾਣੀ ਪਾਣੀ ਦਿਖਾਈ ਦੇ ਰਿਹਾ ਹੈ। ਸੋ ਅੱਜ ਸਵੇਰ ਤੋਂ ਹੀ ਜਿਹੜੀ ਮੰਡੀ ਰੋੜਾਂ ਵਾਲੀ ਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿਹੜੀ ਕਾਫੀ ਬਾਰਿਸ਼ ਹੋ ਰਹੀ ਸੀ ਤੇ ਇਸ ਬਾਰਿਸ਼ ਤੋਂ ਬਾਅਦ ਜਿਹੜਾ ਤੁਸੀਂ ਬਾਜ਼ਾਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆ ਰਿਹਾ ਹੈ। ਸੋ ਇਹ ਤੁਸੀਂ ਮੰਡੀ ਰੋੜਾਂ ਵਾਲੀ ਦੇ ਖੁੜੰਜ ਰੋਡ ਦੀਆਂ ਤਸਵੀਰਾਂ ਦੇਖ ਰਹੇ ਹੋ। ਤੁਸੀਂ ਦੇਖ ਸਕਦੇ ਹੋ ਕਿ ਵਹੀਕਲ ਵੀ ਜਿਹੜੇ ਗੁਜ਼ਰ ਰਹੇ ਨੇ ਤੇ ਹਰ ਪਾਸੇ ਤੁਹਾਨੂੰ ਮੀਂਹ ਦਾ ਪਾਣੀ ਹੀ ਨਜ਼ਰ ਆਵੇਗਾ। ਜੇਕਰ ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨਾਂ ਦੇ ਵਿੱਚ ਵੀ ਬਾਰਿਸ਼ ਦੀ ਜਿਹੜੀ ਬੜੀ ਮੰਗ ਕੀਤੀ ਜਾ ਰਹੀ ਸੀ। ਬਾਰਿਸ਼ ਹੁੰਦੀ ਤਾਂ ਸੀ, ਪਰ ਉਸ ਬਾਰਿਸ਼ ਦੇ ਨਾਲ ਕੁਝ ਵੀ ਫਾਇਦਾ ਨਹੀਂ ਹੋ ਰਿਹਾ ਸੀ। ਸੋ ਅੱਜ ਜਿਹੜੀ ਬਾਰਿਸ਼ ਹੋਈ ਹੈ, ਇਸ ਬਾਰਿਸ਼ ਨੇ ਇੱਕ ਵਾਰੀ ਜ਼ਰੂਰ ਕਿਤੇ ਨਾ ਕਿਤੇ ਜਿਹੜੀ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਹੈ ਤੇ ਆਮ ਲੋਕਾਂ ਨੂੰ ਵੀ ਜਿਹੜਾ ਉਹ ਮੀਂਹ ਦੇ ਨਾਲ ਜਿਹੜੀ ਗਰਮੀ ਤੋਂ ਰਾਹਤ ਮਿਲੀ ਹੈ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਤੁਸੀਂ ਇਹ ਤਸਵੀਰਾਂ ਮੰਡੀ ਰੋੜਾਂ ਵਾਲੀ ਦੇ ਖੁੜੰਜ ਰੋਡ ਦੀਆਂ ਦੇਖ ਰਹੇ ਹੋ ਬਾਜ਼ਾਰ ਦੀਆਂ, ਜਿੱਥੇ ਮੀਂਹ ਦੇ ਪਾਣੀ ਦੇ ਨਾਲ ਜਿਹੜੇ ਬਾਜ਼ਾਰ ਉੱਥੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਸੋ ਜੇਕਰ ਇਸ ਝੋਨੇ ਦੀ ਬਿਜਾਈ ਦੇ ਲਵਾਈ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ 80 ਤੋਂ 90% ਜਿਹੜੀ ਲਵਾਈ ਦਾ ਕੰਮ ਪੂਰਾ ਹੋ ਚੁੱਕਿਆ ਹੈ, ਪਰ ਜਿਹੜੇ ਖੇਤਾਂ ਦੇ ਵਿੱਚ ਉਹ ਪਾਣੀ ਦਿਖਾਈ ਨਹੀਂ ਦੇ ਰਿਹਾ ਸੀਗਾ। ਭਾਵੇਂ ਮੋਟਰਾਂ ਕਾਫੀ ਚੱਲ ਰਹੀਆਂ ਸੀ, ਨਹਿਰੀ ਪਾਣੀ ਵੀ ਸੀ, ਪਰ ਬਾਰਿਸ਼ ਨਾ ਹੋਣ ਕਰਕੇ ਕਿਸਾਨਾਂ ਨੂੰ ਇੰਜ ਲੱਗ ਰਿਹਾ ਸੀ ਕਿ ਜਿਵੇਂ ਹੁਣ ਕੁਝ ਦਿਨਾਂ ਬਾਅਦ ਜਿਹੜੀ ਉਹ ਔੜ ਲੱਗ ਜਾਵੇਗੀ, ਕਿਉਂਕਿ ਬਾਰਿਸ਼ ਨਾ ਹੋਣ ਕਰਕੇ ਝੋਨਿਆਂ ਦੇ ਵਿੱਚ ਜਿਹੜਾ ਪਾਣੀ ਉਹ ਰੁਕ ਹੀ ਨਹੀਂ ਰਿਹਾ ਸੀਗਾ। ਸੋ ਤੁਸੀਂ ਇਹ ਤਸਵੀਰਾਂ ਖੁੜੰਜ ਰੋਡ ਦੀਆਂ ਦੇਖ ਸਕਦੇ ਹੋ, ਦੂਰ ਤੱਕ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ, ਹਰ ਪਾਸੇ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆਵੇਗਾ। ਸੋ ਤੁਹਾਡੇ ਇਲਾਕੇ ਦੇ ਵਿੱਚ ਕਿਵੇਂ ਦੇ ਹਾਲਾਤ ਨੇ, ਤੁਸੀਂ ਸਾਡੇ ਨਾਲ ਜ਼ਰੂਰ ਸ਼ੇਅਰ ਜਿਹੜੇ ਉਹ ਕਰ ਸਕਦੇ ਹੋ। ਸੋ ਇੱਕ ਵਾਰੀ ਆਪਾਂ ਤੁਹਾਨੂੰ ਮੰਡੀ ਰੋੜਾਂ ਵਾਲੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿਹਦੇ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਤੁਹਾਨੂੰ ਜਿਹੜਾ ਉਹ ਬਾਰਿਸ਼ ਦਾ ਪਾਣੀ ਹੀ ਨਜ਼ਰ ਆ ਰਿਹਾ ਹੈ। ਸੋ ਇਹ ਤਾਂ ਇੱਕ ਕੁਝ ਟਾਈਮ ਹੀ ਜਿਹੜੀ ਬਾਰਿਸ਼ ਹੋਈ, ਅਗਰ ਇਸ ਤੋਂ ਜ਼ਿਆਦਾ ਬਾਰਿਸ਼ ਹੁੰਦੀ ਆ ਤਾਂ ਇਹ ਬਾਜ਼ਾਰ ਦੇ ਵਿੱਚ 1-1 ਫੁੱਟ ਤੱਕ ਪਾਣੀ ਜਿਹੜਾ ਉਹ ਭਰ ਸਕਦਾ ਹੈ, ਕਿਉਂਕਿ ਜੇਕਰ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਮੇਂ ਦੇ ਦੌਰਾਨ ਵੀ ਜਿਹੜਾ ਇੱਥੇ ਬਹੁਤ ਜ਼ਿਆਦਾ ਪਾਣੀ ਭਰ ਗਿਆ ਸੀਗਾ। ਸੋ ਇਹ ਕੁਦਰਤੀ ਮਾਰ ਹੁੰਦੀ ਹੈ, ਇੱਥੇ ਆਪਾਂ ਕਿਸੇ ਨੂੰ ਕੋਈ ਵੀ ਦੋਸ਼ ਜਿਹੜਾ ਨਹੀਂ ਦੇ ਸਕਦੇ, ਕਿਉਂਕਿ ਨਿਕਾਸੀ ਫਿਰ ਜਿਹੜੀ ਆ ਹੌਲੀ ਹੌਲੀ ਹੁੰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਜ਼ਿਆਦਾ ਮੀਂਹ ਹੋਣ ਕਰਕੇ ਕੁਝ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਵੀ ਦਿਖਾਈ ਦੇ ਰਹੀਆਂ ਨੇ, ਕਿਉਂਕਿ ਕਈ ਦੁਕਾਨਦਾਰ ਜਿਹੜੇ ਉਹ ਬਾਹਰੋਂ ਆਉਂਦੇ ਨੇ, ਜਿਸ ਕਰਕੇ ਹਜੇ ਉਹ ਆਪਣੀ ਮੰਜ਼ਿਲ ਤੱਕ ਪਹੁੰਚੇ ਨਹੀਂ ਸਨ। ਸੋ ਇਸ ਕਰਕੇ, ਕਿਉਂਕਿ ਇਹ ਬਾਰਿਸ਼ ਜਿਹੜੀ ਆ ਉਹ ਸਵੇਰ ਤੋਂ ਹੀ ਜਿਹੜੀ ਹੋ ਰਹੀ ਸੀ।